ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਹਮੇਸ਼ਾ ਅਸੀਂ O T T platforms ਦਾ ਜ਼ਿਕਰ ਕਰਦੇ ਹਾਂ ਕਿ O T T platforms ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋ ਚੁੱਕੀਆਂ ਨੇ, ਕਿਉਂਕਿ ਥੀਏਟਰਸ ਦੇ ਵਿੱਚ ਜਾਣਾ ਤਾਂ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਟਫ ਵੀ ਲੱਗਦਾ, ਬਟ ਯੈਸ, ਥੀਏਟਰ ਲਵਰਸ ਲਈ ਤਾਂ ਬਹੁਤ ਵਧੀਆ ਹੁੰਦਾ ਹੈ ਅਗਰ ਥੀਏਟਰ ਦੇ ਵਿੱਚੋਂ ਫਿਲਮ ਦੇਖਦੇ ਨੇ, ਲੇਕਿਨ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਜਾ ਕੇ ਕੋਈ ਵੀ ਫਿਲਮ ਨਹੀਂ ਸਪੈਸੀਫਿਕਲੀ ਦੇਖਣ ਲਈ ਨਹੀਂ ਨਿਕਲਦਾ ਜਦ ਤੱਕ ਉਹਨਾਂ ਦੇ ਕਿਸੇ ਫੇਵਰਟ ਆਰਟਿਸਟ ਦੀ ਫਿਲਮ ਰਿਲੀਜ਼ ਨਹੀਂ ਹੋ ਰਹੀ। ਸੋ ਅੱਜ ਮੈਂ ਤੁਹਾਨੂੰ ਦੱਸਣਾ ਹੈ ਤੁਹਾਡੇ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਤੁਸੀਂ ਕਿਹੜੀਆਂ ਫਿਲਮਾਂ ਦੇਖ ਸਕਦੇ ਹੋ Amazon Prime ਤੇ, ਜਿਹੜੀਆਂ ਪੰਜਾਬੀ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Amazon Prime ਤੇ Chal Mera Putt film ਜਿਹੜੀ ਹੈ ਉਹ ਆ ਚੁੱਕੀ ਹੈ, ਤੁਸੀਂ ਉਸ ਨੂੰ ਜਾ ਕੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੀ ਮੈਂ ਕਿ Chal Mera Putt ਦਾ ਜਿਹੜਾ ਚੌਥਾ ਭਾਗ ਹੁਣ ਰਿਲੀਜ਼ ਹੋਣ ਦੇ ਲਈ ਤਿਆਰ ਸੀ, ਲੇਕਿਨ ਉਸ ਨੂੰ ਬੈਨ ਕਰ ਦਿੱਤਾ ਗਿਆ ਹੈ, ਉਸ ਤੇ ਰੋਕ ਲਗਾ ਦਿੱਤੀ ਗਈ ਹੈ ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਆਰਟਿਸਟ ਨੇ। ਪਾਕਿਸਤਾਨੀ ਟੈਰਰਿਜ਼ਮ ਅਟੈਕ ਤੋਂ ਬਾਅਦ ਕਿਸੇ ਵੀ ਪਾਕ- ਪਾਕਿਸਤਾਨੀ ਆਰਟਿਸਟ ਨੂੰ ਪਰਮਿਸ਼ਨ ਨਹੀਂ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਵੀ ਫਿਲਮ ਕਰਨ। ਅਗਰ ਉਹ ਕਰਦੇ ਨੇ ਤਾਂ ਉਹਨਾਂ ਦੀ ਕੋਈ ਫਿਲਮ ਜਿਹੜੀ ਉਹ ਰਿਲੀਜ਼ ਨਹੀਂ ਹੋਏਗੀ, ਕਿਉਂਕਿ ਸਰਦਾਰ ਜੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕੰਟਰੋਵਰਸੀ ਹੋਈ, ਬਹੁਤ ਜ਼ਿਆਦਾ ਇਸ਼ੂਜ਼ ਹੋਏ, ਜਿਸ ਤੋਂ ਬਾਅਦ ਸਰਦਾਰ ਜੀ ਨੇ ਅ, ਇੰਡੀਆ ਤੋਂ ਬਾਹਰ ਬਹੁਤ ਅੱਛੀ ਕਲੈਕਸ਼ਨ ਕੀਤੀ। ਇੰਡੀਆ ਤੋਂ ਬਾਹਰ ਉਸ ਫਿਲਮ ਨੇ ਬਹੁਤ ਅੱਛਾ ਅ, ਜਿਹੜਾ ਕਮਾਇਆ ਔਰ ਦਿਲਜੀਤ ਦੋਸਾਂਝ ਦੀ ਅਦਾਕਾਰੀ ਨੂੰ ਸਭ ਨੇ ਪਸੰਦ ਕੀਤਾ, ਕਿਉਂਕਿ ਉਸ ਫਿਲਮ ਦੇ ਵਿੱਚ ਹਾਨੀਆ ਆਮਿਰ ਸੀ। ਹਾਨੀਆ ਆਮਿਰ ਨੇ ਅ, ਸਰਦਾਰ ਜੀ ਦੇ ਵਿੱਚ ਕੰਮ ਕੀਤਾ, ਜਿਸ ਤੋਂ ਬਾਅਦ ਉਹ ਕਾਫੀ ਟਰੋਲਰਸ ਦੇ ਨਿਸ਼ਾਨੇ ਤੇ ਆਈ, ਕਿਉਂਕਿ ਟੈਰਰਿਸਟ ਅਟੈਕ ਦੇ ਵਿੱਚ ਜਦੋਂ ਹਾਨੀਆ ਆਮਿਰ ਨੇ ਇੰਡੀਆ ਦੇ ਅਗੇਂਸਟ ਬੋਲਿਆ ਸੀ, ਉਸ ਤੋਂ ਬਾਅਦ ਜੋ ਹੈ ਹਾਨੀਆ ਆਮਿਰ ਨੂੰ ਸਭ ਨੇ ਅਨਫੋਲੋ ਕਰ ਦਿੱਤਾ, ਖਾਸ ਕਰਕੇ ਜਿਹੜੇ ਇੰਡੀਅਨ ਲੋਕ ਨੇ। ਸੋ ਹੁਣ ਜਿਹੜੀ Chal Mera Putt ਹੈ, ਇਸ ਦੇ ਵਿੱਚ ਆਪਣਾ ਸਿਮੀ ਚਾਹਲ ਔਰ ਅਮਰਿੰਦਰ ਗਿੱਲ ਜ਼ਰੂਰ ਨੇ, ਲੇਕਿਨ ਪਾਕਿਸਤਾਨੀ ਆਰਟਿਸਟ ਜਿਹੜੇ ਨੇ ਉਹ ਵੀ ਤੁਹਾਨੂੰ ਬਹੁਤ ਸਾਰੇ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜੀ ਕਾਮੇਡੀ ਪੰਚਸ ਨੇ ਉਹਨਾਂ ਦੇ ਸਭ ਨੇ ਪਸੰਦ ਕੀਤੇ ਸੀ। ਸੋ ਹੁਣ Chal Mera Putt ਚਾਰ ਤਾਂ ਫਿਲਹਾਲ ਨਹੀਂ ਰਿਲੀਜ਼ ਹੋ ਰਹੀ, ਲੇਕਿਨ Chal Mera Putt ਦਾ ਜਿਹੜਾ ਪਹਿਲਾ ਭਾਗ ਆਇਆ ਸੀ, ਜਿਸ ਨੂੰ ਤੁਸੀਂ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉਹ ਫਿਲਮ ਜਿਹੜੀ ਆ Amazon Prime ਤੇ ਪਈ ਹੈ, ਤੁਸੀਂ ਜਾ ਕੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅਗਰ ਉਹਦੀ ਮੈਂ ਡਿਊਰੇਸ਼ਨ ਦੀ ਗੱਲ ਕਰਾਂ ਤੇ ਉਹਦੀ ਡਿਊਰੇਸ਼ਨ ਹੈਗੀ ਦੋ ਘੰਟੇ ਚਾਰ ਮਿੰਟ। ਸੋ ਅ, ਫਿਲਹਾਲ ਦੇ ਲਈ ਤੁਸੀਂ ਅ, Chal Mera Putt ਨੂੰ ਇੰਜੋਏ ਕਰੋ। ਨੈਕਸਟ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਜਲਦ ਹਾਜ਼ਰ ਹੋਊਂਗੀ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਹਮੇਸ਼ਾ ਅਸੀਂ O T T platforms ਦਾ ਜ਼ਿਕਰ ਕਰਦੇ ਹਾਂ ਕਿ O T T platforms ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋ ਚੁੱਕੀਆਂ ਨੇ, ਕਿਉਂਕਿ ਥੀਏਟਰਸ ਦੇ ਵਿੱਚ ਜਾਣਾ ਤਾਂ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਟਫ ਵੀ ਲੱਗਦਾ, ਬਟ ਯੈਸ, ਥੀਏਟਰ ਲਵਰਸ ਲਈ ਤਾਂ ਬਹੁਤ ਵਧੀਆ ਹੁੰਦਾ ਹੈ ਅਗਰ ਥੀਏਟਰ ਦੇ ਵਿੱਚੋਂ ਫਿਲਮ ਦੇਖਦੇ ਨੇ, ਲੇਕਿਨ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਜਾ ਕੇ ਕੋਈ ਵੀ ਫਿਲਮ ਨਹੀਂ ਸਪੈਸੀਫਿਕਲੀ ਦੇਖਣ ਲਈ ਨਹੀਂ ਨਿਕਲਦਾ ਜਦ ਤੱਕ ਉਹਨਾਂ ਦੇ ਕਿਸੇ ਫੇਵਰਟ ਆਰਟਿਸਟ ਦੀ ਫਿਲਮ ਰਿਲੀਜ਼ ਨਹੀਂ ਹੋ ਰਹੀ। ਸੋ ਅੱਜ ਮੈਂ ਤੁਹਾਨੂੰ ਦੱਸਣਾ ਹੈ ਤੁਹਾਡੇ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਤੁਸੀਂ ਕਿਹੜੀਆਂ ਫਿਲਮਾਂ ਦੇਖ ਸਕਦੇ ਹੋ Amazon Prime ਤੇ, ਜਿਹੜੀਆਂ ਪੰਜਾਬੀ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Amazon Prime ਤੇ Chal Mera Putt film ਜਿਹੜੀ ਹੈ ਉਹ ਆ ਚੁੱਕੀ ਹੈ, ਤੁਸੀਂ ਉਸ ਨੂੰ ਜਾ ਕੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੀ ਮੈਂ ਕਿ Chal Mera Putt ਦਾ ਜਿਹੜਾ ਚੌਥਾ ਭਾਗ ਹੁਣ ਰਿਲੀਜ਼ ਹੋਣ ਦੇ ਲਈ ਤਿਆਰ ਸੀ, ਲੇਕਿਨ ਉਸ ਨੂੰ ਬੈਨ ਕਰ ਦਿੱਤਾ ਗਿਆ ਹੈ, ਉਸ ਤੇ ਰੋਕ ਲਗਾ ਦਿੱਤੀ ਗਈ ਹੈ ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਆਰਟਿਸਟ ਨੇ। ਪਾਕਿਸਤਾਨੀ ਟੈਰਰਿਜ਼ਮ ਅਟੈਕ ਤੋਂ ਬਾਅਦ ਕਿਸੇ ਵੀ ਪਾਕ- ਪਾਕਿਸਤਾਨੀ ਆਰਟਿਸਟ ਨੂੰ ਪਰਮਿਸ਼ਨ ਨਹੀਂ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਵੀ ਫਿਲਮ ਕਰਨ। ਅਗਰ ਉਹ ਕਰਦੇ ਨੇ ਤਾਂ ਉਹਨਾਂ ਦੀ ਕੋਈ ਫਿਲਮ ਜਿਹੜੀ ਉਹ ਰਿਲੀਜ਼ ਨਹੀਂ ਹੋਏਗੀ, ਕਿਉਂਕਿ ਸਰਦਾਰ ਜੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕੰਟਰੋਵਰਸੀ ਹੋਈ, ਬਹੁਤ ਜ਼ਿਆਦਾ ਇਸ਼ੂਜ਼ ਹੋਏ, ਜਿਸ ਤੋਂ ਬਾਅਦ ਸਰਦਾਰ ਜੀ ਨੇ ਅ, ਇੰਡੀਆ ਤੋਂ ਬਾਹਰ ਬਹੁਤ ਅੱਛੀ ਕਲੈਕਸ਼ਨ ਕੀਤੀ। ਇੰਡੀਆ ਤੋਂ ਬਾਹਰ ਉਸ ਫਿਲਮ ਨੇ ਬਹੁਤ ਅੱਛਾ ਅ, ਜਿਹੜਾ ਕਮਾਇਆ ਔਰ ਦਿਲਜੀਤ ਦੋਸਾਂਝ ਦੀ ਅਦਾਕਾਰੀ ਨੂੰ ਸਭ ਨੇ ਪਸੰਦ ਕੀਤਾ ਕਿਉਂਕਿ ਉਸ ਫਿਲਮ ਦੇ ਵਿੱਚ ਹਾਨੀਆ ਆਮਿਰ ਸੀ। ਹਾਨੀਆ ਆਮਿਰ ਨੇ ਅ, ਸਰਦਾਰ ਜੀ ਦੇ ਵਿੱਚ ਕੰਮ ਕੀਤਾ, ਜਿਸ ਤੋਂ ਬਾਅਦ ਉਹ ਕਾਫੀ ਟਰੋਲਰਸ ਦੇ ਨਿਸ਼ਾਨੇ ਤੇ ਆਈ, ਕਿਉਂਕਿ ਟੈਰਰਿਸਟ ਅਟੈਕ ਦੇ ਵਿੱਚ ਜਦੋਂ ਹਾਨੀਆ ਆਮਿਰ ਨੇ ਇੰਡੀਆ ਦੇ ਅਗੇਂਸਟ ਬੋਲਿਆ ਸੀ, ਉਸ ਤੋਂ ਬਾਅਦ ਜੋ ਹੈ ਹਾਨੀਆ ਆਮਿਰ ਨੂੰ ਸਭ ਨੇ ਅਨਫੋਲੋ ਕਰ ਦਿੱਤਾ, ਖਾਸ ਕਰਕੇ ਜਿਹੜੇ ਇੰਡੀਅਨ ਲੋਕ ਨੇ। ਸੋ ਹੁਣ ਜਿਹੜੀ Chal Mera Putt ਹੈ, ਇਸ ਦੇ ਵਿੱਚ ਆਪਣਾ ਸਿਮੀ ਚਾਹਲ ਔਰ ਅਮਰਿੰਦਰ ਗਿੱਲ ਜ਼ਰੂਰ ਨੇ, ਲੇਕਿਨ ਪਾਕਿਸਤਾਨੀ ਆਰਟਿਸਟ ਜਿਹੜੇ ਨੇ ਉਹ ਵੀ ਤੁਹਾਨੂੰ ਬਹੁਤ ਸਾਰੇ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜੀ ਕਾਮੇਡੀ ਪੰਚਿਸ ਨੇ ਉਹਨਾਂ ਦੇ ਸਭ ਨੇ ਪਸੰਦ ਕੀਤੇ ਸੀ। ਸੋ ਹੁਣ ਚੱਲ ਮੇਰਾ ਪੁੱਤ ਚਾਰ ਤਾਂ ਫਿਲਹਾਲ ਨਹੀਂ ਰਿਲੀਜ਼ ਹੋ ਰਹੀ, ਲੇਕਿਨ ਚੱਲ ਮੇਰਾ ਪੁੱਤ ਦਾ ਜਿਹੜਾ ਪਹਿਲਾ ਭਾਗ ਆਇਆ ਸੀ, ਜਿਸ ਨੂੰ ਤੁਸੀਂ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉਹ ਫਿਲਮ ਜਿਹੜੀ ਆ Amazon Prime ਤੇ ਪਈ ਹੈ, ਤੁਸੀਂ ਜਾ ਕੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅਗਰ ਉਹਦੀ ਮੈਂ ਡਿਊਰੇਸ਼ਨ ਦੀ ਗੱਲ ਕਰਾਂ ਤੇ ਉਹਦੀ ਡਿਊਰੇਸ਼ਨ ਹੈਗੀ ਦੋ ਘੰਟੇ ਚਾਰ ਮਿੰਟ। ਸੋ ਅ, ਫਿਲਹਾਲ ਦੇ ਲਈ ਤੁਸੀਂ ਅ, ਚੱਲ ਮੇਰਾ ਪੁੱਤ ਨੂੰ ਇੰਜੋਏ ਕਰੋ। ਨੈਕਸਟ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਜਲਦ ਹਾਜ਼ਰ ਹੋਊਂਗੀ। ਧੰਨਵਾਦ।